ਕਿੱਦਾਂ, ਕੀ ਨਾਂ ਹੈ ਮੇਰੇ ਪੁੱਤ ਦਾ ਪਹਿਲਾਂ? ਸਤਨਾਮ ਸਿੰਘ।
ਸਤਨਾਮ ਸਿੰਘ। ਹਾਂਜੀ।
ਆ ਜਾ ਆ ਜਾ ਆ ਜਾ, ਅੱਛੇ ਪੁੱਤ ਸਤਨਾਮ ਸਿੰਘ। ਠੀਕ ਹੈ, ਕਿੱਥੋਂ ਆਇਆ ਮੇਰਾ ਪੁੱਤ ਦੱਸ ਪਹਿਲਾਂ।
ਢਾਡੇ ਕਟਵਾ ਤੋਂ, ਢਾਡੇ ਕਟਵਾ, ਹਾਜੀਪੁਰ ਲਾਗੇ।
ਕਿਹੜਾ? ਢਾਡੇ ਅਟਵਾਲ।
ਹਾਂਜੀ।
ਠੀਕ ਆ ਠੀਕ ਆ।
ਹਾਜੀਪੁਰ ਦੇ ਲਾਗੇ।
ਹਾਂਜੀ, ਹਾਜੀਪੁਰ ਲਾਗੇ ਜ਼ਮੀਨਾਂ ਢਾਡੇ।
ਇਹ ਕਿੱਥੇ ਕਰ ਗਿਆ? ਚੱਲ ਆ ਦੇ ਆਪਾਂ ਸੰਗਤ ਨੂੰ ਕਹਿਣਾ ਆ, ਉਹਨਾਂ ਨੇ ਲੱਭਣਾ ਕਿੱਥੇ ਢਾਡੀ ਕਟਵਾਲ ਕਿੱਥੇ ਆ, ਆਪਾਂ ਬਸ ਇਹੀ ਦੱਸਣਾ। ਅੱਗੇ ਵੀ ਆ ਜਾਓ। ਆ ਜਾ, ਕੰਮ ਦਾ ਕਦੋਂ ਕੀ ਹੋਇਆ? ਇਦਾਂ ਹੀ ਕਰਦਾ ਕਿ ਠੰਡ ਲੱਗਦੀ ਹੈ?
ਹਾਂਜੀ, ਨਹੀਂ, ਸਰੀਰ ਕੰਮ
ਅੱਛਾ, ਸਰੀਰ ਕੰਬਦਾ। ਠੀਕ ਹੈ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਸ਼ਾਬਾਸ਼ ਸ਼ਾਬਾਸ਼। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਭਰਾ, ਮੇਰਾ ਵੱਡਾ ਵੀਰ ਦਵਿੰਦਰ ਸਿੰਘ ਮੂਣਕ ਪਹੁੰਚੇ ਇਸ ਬੱਚੇ ਨੂੰ ਲੈ ਕੇ, ਤੇ ਭਾਈ ਦੱਸਣਗੇ ਕਿੱਥੋਂ ਇਹ ਪਹਿਲਾਂ ਮਿਲਿਆ, ਤੇ ਇੱਕ ਵੀਡੀਓ ਨੂੰ ਸ਼ੇਅਰ ਕਰਨਾ, ਇਹਨੂੰ ਆਪਾਂ ਘਰ ਪਹੁੰਚਾਉਣਾ ਆ। ਢਾਡੇ ਕਟਵਾਲ ਦੱਸਦਾ ਹੈ ਪਿੰਡ। ਬਾਕੀ ਸੰਗਤਾਂ ਭਾਜੀ ਆਪਾਂ ਅਪੀਲ ਇਹੀ ਕਰਾਂਗੇ, ਕਿਉਂਕਿ ਅੱਗੇ ਵੀ ਜਦੋਂ ਆਪਾਂ ਅਪੀਲ ਕਰਦੇ ਆ, ਮੇਰਾ ਖਿਆਲ ਹੈ ਜੇ ਪੰਜਾਬ ਦਾ ਕੋਈ ਨੌਜਵਾਨ ਹੋਵੇ, ਕੋਈ ਘੰਟਿਆਂ ਦੇ ਵਿੱਚ ਹੀ ਸਾਨੂੰ ਸਾਡੀ ਸੰਗਤਾਂ ਜਿਹੜੀਆਂ ਫੇਸਬੁੱਕ ਦੇ ਜ਼ਰੀਏ ਉਹ ਘਰ ਪਹੁੰਚਾ ਦਿੰਦੀਆਂ ਆ, ਪਤਾ ਵੀ ਲੱਗ ਜਾਂਦਾ ਆ ਵੀ ਘਰ ਦੇ ਲੈਣ ਆ ਸਕਦੇ ਜਾਂ ਕਿੱਦਾਂ ਲੈਣੇ ਵਾਲੇ ਹੈਗੇ ਆ। ਕੋਈ ਜਾਣ ਬੁੱਝ ਕੇ, ਜਿੱਦਾਂ ਹੁਣ ਇਹ ਘਰੋਂ ਲੜ ਕੇ ਆਇਆ ਲੱਗਦਾ, ਤੇ ਜਿੱਦਾਂ ਕਈ ਘਰ ਤੋਂ ਜਾਣ ਬੁੱਝ ਕੇ ਛੱਡ ਦਿੰਦੇ ਆ। ਤੇ ਇਹ ਜਿਹੜਾ ਤੁਸੀਂ ਹੁਣ ਸਾਰੀ ਸੰਗਤ ਕੋਈ ਉਧਰੋਂ ਹੈਗੇ ਆ, ਇਹ ਕਿਹਦੇ ਲਾਗੇ ਪੈਂਦਾ ਪਿੰਡ ਕਿਹੜਾ ਹੋਰ
ਪਿੰਡ ਜਮੇਲਾ, ਜਮੇਲਾ ਪਿੰਡ,
ਹੈ? ਇਹ ਜ਼ਿਲ੍ਹਾ ਕਿਹੜਾ?
ਜ਼ਿਲ੍ਹਾ ਹੁਸ਼ਿਆਰਪੁਰ।
ਹੁਸ਼ਿਆਰਪੁਰ ਦੀ ਆ?
ਹਾਂਜੀ,
ਹਾਂਜੀ, ਹਾਜੀਪੁਰ ਦੇ ਨਾਲ ਹੀ ਪਿੰਡ ਆ।
ਅੱਛਾ, ਹਾਜੀਪੁਰ ਦੇ ਨਾਲ ਹੀ ਆ, ਠੀਕ ਆ।
ਹਾਜੀਪੁਰ ਦੇ। ਹਾਂਜੀ,
ਤੇ ਕੀ ਹੋਇਆ ਤੈਨੂੰ? ਕੋਈ ਬਿਮਾਰੀ ਆ ਇੱਧਰ? ਕੰਮ ਦਾ ਕਦੋਂ ਮੇਰਾ ਪੁੱਤ?
ਇਹ ਦਵਾਈ ਚੱਲੀ ਆ ਨਾ ਮੇਰੀ ਸਰੀਰ ਤੋਂ।
ਅੱਛਾ, ਤੇ ਤੂੰ ਏਦਾਂ ਸਾਰਾ ਕੁਝ ਤਾਂ ਤੈਨੂੰ ਘਰ ਦਾ ਪਤਾ ਵੀ ਉੱਥੇ ਕਾਹਤੋਂ ਘੁੰਮਦਾ ਸੀਗਾ ਏਦਾਂ?
ਹਾਂਜੀ, ਨਹੀਂ ਤਾਂ
ਭਾਜੀ ਕਿੱਥੇ ਘੁੰਮਦੇ ਸੀ ਮਿਲਿਆ ਇਹ?
ਇਹ ਮੈਂ ਦੱਸਦਾ ਜੀ, ਇੱਦਾਂ ਸੀ ਵੀ ਦੇਖੋ ਸਰਦੀ ਦਾ ਮੌਸਮ ਹੈ, ਸੱਤ ਕੁ ਵਜੇ ਭਾਜੀ ਦਾ ਟਾਈਮ ਟੈਲੀਫੋਨ ਆਇਆ, ਰਵਿੰਦਰ ਸਿੰਘ ਸਾਡੇ ਪਿੰਡੋਂ ਹੀ ਹੈ, ਵੀ ਭਾਜੀ ਇੱਕ ਚੱਪਲਾਂ ਜਿਹੀਆਂ ਪਾਈ ਫਿਰਦਾ ਮੁੰਡਾ ਤੇ ਆਪਣਾ ਢਾਡੇ ਅਟਵਾਲ ਪਿੰਡ ਦੱਸਦਾ ਵੀ ਉੱਥੋਂ ਹਨੇਰਾ ਹੋ ਗਿਆ ਆ,
ਹੂੰ ਹੂੰ
ਵਾਹਿਗੁਰੂ।
ਇਹ ਹੋਰ ਨਾ ਕਿਸ। ਇਹ ਕਹਿੰਦਾ ਵੀ ਮੈਂ ਤਾਂ ਨਿਹੰਗ ਸਿੰਘ ਬਣਨਾ ਤੇ ਮੈਂ ਮਰ ਜਾਣਾ।
ਹੂੰ ਓਹੋ, ਅੱਛਾ,
ਤੇ ਫਿਰ ਮੈਂ ਤੁਹਾਨੂੰ ਤਾਂ ਫਿਰ ਟੈਲੀਫੋਨ ਤੇ ਗੱਲ ਕੀਤੀ, ਤੁਸੀਂ ਕਿਹਾ ਵੀ ਇੱਥੇ ਲੈ ਆਓ, ਉਹ ਅਸੀਂ ਇੱਥੇ ਲੈ ਕੇ ਆਏ ਆ।
ਹਾਂ,
ਤੇ ਆਪਾਂ ਇਹ ਆਪਣਾ ਪਿੰਡ, ਆਪਣਾ ਨਾਂ ਜਿਹੜਾ ਸਤਨਾਮ ਸਿੰਘ ਦੱਸਦਾ, ਢਾਡੇ ਅਟਵਾਲ ਹਾਜੀਪੁਰ ਦੇ ਲਾਗੇ ਪਿੰਡ ਦੱਸਦਾ।
ਹੂੰ
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਇਹਨੂੰ ਸ਼ੇਅਰ ਜ਼ਰੂਰ ਕਰਨ। ਤੇ ਮਨਜੋਤ ਵੀਰ ਜੀ, ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ ਜਰਾ, ਸੰਗਤਾਂ ਨੂੰ ਪਤਾ ਲੱਗ ਜਾਏ।
ਹਾਂਜੀ। ਹੈਲਪਲਾਈਨ ਨੰਬਰ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਪਚਾਨਵੇਂ ਆ। ਤੇ ਸਤਨਾਮ ਮੇਰਾ ਭਰਾ, ਤੂੰ ਘਰ ਚ ਕੌਣ ਕੌਣ ਆ?
ਘਰ ਮੰਮੀ ਡੈਡੀ ਦਾ।
ਕਾਹਤੋਂ ਆਇਆ? ਕਿਉਂ ਤੂੰ ਕੀ ਚੱਕਰ, ਕਾਹਤੋਂ ਆਇਆ?
ਉੱਦਾਂ ਹੀ ਲੜ ਗਏ, ਲੜੀ।
ਹੈ, ਲੜ ਕੇ ਆਇਆ?
ਹਾਂਜੀ, ਉਹ ਪਹਿਲੇ ਮਾਰਦੇ ਨਾ ਡੈਡੀ ਹੁਣ।
ਕਿਉਂ ਲੜਿਆ? ਕੌਣ ਮਾਰਦਾ? ਉਹ ਤੇ ਡੈਡੀ ਮਾਰਦਾ। ਮੇਰੀ ਗੱਲ ਸੁਣ, ਡੈਡੀ ਮਾਰਦੇ ਹੁੰਦੇ ਘਰ, ਤੂੰ ਗਲਤੀ ਕਰਦਾ ਹੋਊਗਾ ਤਾਂ ਮਾਰਦੇ ਹੋਣਗੇ। ਹੈ, ਗਲਤੀ ਕਰਦਾ ਨਾ?
ਹਾਂਜੀ,
ਕਿਹੜੀ ਗਲਤੀ ਕਰਦਾ ਦੱਸ?
ਹੈ?
ਪਹਿਲੇ ਕਰਦਾ ਕੁਛ
ਕੀ ਕਰਦਾ?
ਡਰਦਾ ਕਾਹਤੋਂ ਆ? ਸਹੀ ਗੱਲ ਦੱਸੋ ਨਾ।
ਉਹ ਤੂੰ ਸੱਚ ਦੱਸ ਦਿਓ, ਸਾਡਾ ਭਰਾ ਰੋ ਨਾ ਤੂੰ।
ਚੱਲ ਕੋਈ ਨਹੀਂ, ਚਲ ਮੈਂ ਏਦਾਂ ਹੁਣ ਚੱਲ ਸਮਝਾਉਣ ਕਰਦੇ ਆ।
ਮੇਰੇ ਤੋਂ ਆ ਕੇ ਇਹ ਰੋਣ ਲੱਗ ਪਿਆ ਜੀ।
ਹਾਂ।
ਮੈਂ ਕੁਦਰਤੀ ਬਾਜ਼ਾਰ 'ਚ ਆਇਆ ਸੀ ਸਮਾਨ ਲੈਣ, ਇਹਨੇ ਆ ਕੇ ਨਾ ਜੱਫੀ ਜੀ ਪਾ ਲਈ, ਕਹਿੰਦਾ ਬਾਬਾ ਜੀ ਬਾਬਾ ਜੀ।
ਹੂੰ
ਮੈਂ ਕਿਹਾ ਪਤਾ ਨਹੀਂ ਕੌਣ ਆ। ਮੈਂ ਕਿਹਾ ਹਾਂ ਵੀਰ ਦੱਸ।
ਹੂੰ
ਕਹਿੰਦਾ ਜੀ ਜਾਂ ਤੇ ਮੈਨੂੰ ਗੱਡੀ ਥੱਲੇ ਮਰਨਾ ਮੈਂ, ਤੇ ਜਾਂ ਮੈਂ ਜਾਣਾ ਆਪਣਾ ਕਿਹੜੇ ਬਾਬੇ ਕੋਲ ਜਾਣਾ ਸੀ,
ਹੂੰ
ਬਾਬਾ ਬਲਬੀਰ।
ਬਾਬੇ ਬਲਬੀਰ ਸਿੰਘ ਕੋਲ ਜਾਣਾ ਬੁੱਢੇ ਦਲ ਵਾਲੇ ਕੋਲ, ਤੇ ਮੈਂ ਉਹਦੇ ਕੋਲੋਂ ਜਾ ਕੇ ਅੰਮ੍ਰਿਤ ਛਕਣਾ ਆ ਤੇ ਸ਼ਸਤਰਧਾਰੀ ਹੋਣਾ ਆ, ਤੇ ਤੁਸੀਂ ਮੈਨੂੰ ਆਪਣਾ ਕੋਲ ਰੱਖ ਲਓ।
ਹੂੰ ਹੂੰ ਹੂੰ।
ਤੇ ਦਮਾਲਾ ਬੰਨਿਆ ਦੇਖ ਕੇ ਤੇ ਮੈਂ ਕਿਹਾ ਪੁੱਤ ਹੈ ਕਿੰਨਾ ਦਾ?
ਅੱਛਾ, ਤੁਹਾਨੂੰ ਦਮਾਲਾ ਬੰਨਿਆ ਦੇਖ ਲਿਆ ਫਿਰ।
ਕਹਿੰਦਾ ਮੈਂ ਹਿੰਦੂਆਂ ਦਾ ਮੁੰਡਾ ਜੀ ਤੇ ਮੈਂ ਘਰ ਨਹੀਂ ਜਾਣਾ।
ਹਾਂ।
ਮੈਂ ਇਹਦਾ ਨਾਂ ਪੁੱਛਿਆ, ਡੈਡੀ ਇਹਦਾ ਹਿੰਦੂ ਆ।
ਅੱਛਾ। ਹਾਂ।
ਕਹਿੰਦਾ ਜੀ ਮੈਨੂੰ ਸਰਦਾਰਾਂ ਨਾਲ ਹੀ ਪਿਆਰ ਹੈ ਤੇ ਡੇਰੇ ਰਹਿਣਾ ਬਸ ਮੈਂ।
ਹੂੰ ਹੂੰ
ਤੇ ਮੈਂ ਭਾਈ ਸਾਹਿਬ ਨੂੰ ਫੋਨ ਕੀਤਾ, ਮੈਂ ਐਵੇਂ ਕੋਈ ਇਹਨੂੰ ਲੈ ਗਿਆ ਕੋਈ ਗਲਤ ਯੂਜ਼ ਕਰੂਗਾ।
ਹੂੰ। ਏਦਾਂ ਹੀ ਭਾਜੀ ਮੈਂ ਗੱਲ ਕਰਦਾ, ਜਿਹੜਾ ਹੁਣ ਬੱਚੇ ਦੀ ਆਪਾਂ ਲਾਸ਼ ਲੱਭੀ ਆ ਅਕਸ਼ੇ ਕੁਮਾਰ ਦੀ, ਨਾ ਉਹਦਾ ਵੀ ਅਕਸ਼ੇ ਕੁਮਾਰ ਬੱਚੇ ਦਾ ਰੱਖਿਆ, ਤੇ ਭਾਜੀ ਪਬਜੀ ਖੇਡਦਾ ਰਿਹਾ, ਇਦਾਂ ਡਿਪਰੈਸ਼ਨ 'ਚ ਚਲਾ ਗਿਆ।
ਲੱਭੀ, ਹਾਂ ਬਿਲਕੁਲ ਜੀ, ਚਲਾ ਗਿਆ।
ਉਹਨੇ ਨਾ ਵੀਡੀਓ ਬਣਾ ਕੇ, ਜਿਹੜੀ ਆਪਾਂ ਬਣਾਈ ਵੀਡੀਓ ਵੀ ਪਾਈ, ਵੀਡੀਓ ਬਣਾ ਕੇ ਪਾਈ ਵੀ ਮੈਂ ਮੈਨੂੰ ਲੱਭਿਓ ਨਾ, ਮੈਂ ਮਰਨ ਜਾ ਰਿਹਾ। ਬੜਾ ਉਹ ਦਿਲ ਦਹਿਲਿਆ ਨਾ ਵੀ ਐਦਾਂ ਦਾ ਹੀ ਬੱਚਾ ਸੀ।
ਉਹੀ ਕੰਡੀਸ਼ਨ,
ਕਿੰਨੀ ਉਮਰ ਤੇਰੀ ਮੇਰਾ ਪੁੱਤ?
ਇੱਕੀ ਸਾਲ।
ਉਹੀ ਕੰਡੀਸ਼ਨ ਵੀਰ ਸਾਹਿਬ, ਵੀਰ ਉਹੀ ਕੰਡੀਸ਼ਨ ਇਹਦੀ ਹੋਈ ਪਈ, ਇਹਦੇ ਦਿਮਾਗ 'ਚ ਇੱਕੋ ਹੀ ਡਿਪਰੈਸ਼ਨ 'ਚ ਆ ਬਸ ਕਿ ਮੈਂ ਸਿੱਖੀ, ਉਹ ਸੁਣੋ ਕਹਿੰਦਾ ਮੈਂ ਸਿੱਖੀ ਸਰੂਪ 'ਚ ਆਉਣਾ, ਇੰਨਾ ਪਤਾ ਆ, ਬਾਕੀ ਕੁਛ ਨਹੀਂ ਪਤਾ, ਹੋਰ ਨਹੀਂ ਪਤਾ।
ਇੱਕੀ ਸਾਲ ਹੀ ਉਹਦੀ ਉਮਰ ਸੀ ਭਾਜੀ। ਡਿਪਰੈਸ਼ਨ 'ਚ ਹੀ ਆ। ਹਾਂ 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 ਹਾਂ, ਕਾਸ਼ ਨਹੀਂ, ਕੁਝ ਨਹੀਂ ਪਤਾ। ਉਹੀ ਗੱਲ ਆ, ਉਹ ਬੱਚੇ ਨੂੰ ਕਿਤੇ ਉਦਣ ਕੋਈ ਟੱਕਰ ਜਾਂਦਾ ਤੇ ਕੋਈ ਉਹਨੂੰ ਮੋੜ
ਹੂੰ
ਮੋੜ ਲੈਂਦਾ
ਲੈਂਦਾ ਜਾਂ ਉਹਨੂੰ ਸਹੀ ਰਸਤੇ ਪਾਉਣ ਦਾ ਜਾਂ ਘਰ ਭੇਜ ਦਿੰਦਾ, ਉਹਦੇ ਪਰਿਵਾਰ ਨਾਲ ਦੱਸ ਦਿੰਦਾ। ਹੁਣ ਜਿਵੇਂ ਇਹ ਕਹੀ ਜਾਂਦਾ ਮੈਂ ਮਰਨ ਜਾਣਾ, ਹਨਾ।
ਤੇ ਉਹ ਮਰ ਜਾਣਾ, ਮਰਨਾ। ਹਾਂ, ਇਹਦਾ ਲਾਈਨਾਂ ਦੇ ਗੱਲ ਲਾਗੇ ਸੀ ਜਦੋਂ ਲੈ ਕੇ ਆਇਆ ਮੈਂ, ਪੁੱਛੋ ਸਹੀ,
ਓਏ ਹੋਏ ਓਏ ਹੋਏ ਓਏ।
ਲਾਈਨਾਂ ਦੇ ਲੱਗੇ
ਲਾਈਨਾਂ ਦੇ ਲਾਗੇ ਸੀ
ਹਾਂ,
ਉੱਥੋਂ ਲਾਈਨ ਵਾਲੇ ਚੌਕ ਚੋਂ ਲੈ ਕੇ ਆਏ ਹੁਣ। ਇਹ ਹਾਂ,
ਲਾਈਨਾਂ ਨਾਲ ਰੇਲਵੇ ਲਾਈਨ ਜਿਹੜੀ ਨਾਲ ਆਈ।
ਰੇਲਵੇ। ਮੈਂ ਤਾਂ ਕੁਦਰਤੀ ਉੱਥੇ ਸ਼ਰਲਾ ਮਾਰਨ ਗਿਆ ਤੇ ਇਹਨੇ ਆ ਕੇ ਮੈਨੂੰ ਜੱਫੀ ਪਾ ਲਈ।
ਇਹ ਕਹਿੰਦੇ ਕਿ ਮੈਂ
ਉਹ ਬੱਲੇ ਕਹਿੰਦਾ ਬਾਬਾ ਜੀ ਬਾਬਾ ਜੀ ਮੈਂ ਤੁਹਾਡਾ ਹੀ ਰਹਿਣਾ, ਤੁਹਾਡੇ ਕੋਲ ਹੀ ਰਹਿਣਾ ਮੈਂ, ਤੇ ਮੈਂ ਏਦਾਂ ਹੀ ਮਤਲਬ ਤੁਹਾਡਾ ਰੂਪ, ਮੈਨੂੰ ਕਿਰਪਾਨ ਵੀ ਦੇ ਦਿਓ, ਮੈਨੂੰ ਅੰਮ੍ਰਿਤ ਛਕਾ ਦਿਓ, ਮੈਂ ਹਿੰਦੂਆਂ ਦਾ ਮੁੰਡਾ ਵਾਂ, ਮੈਂ ਮਰਨਾ।
ਹੂੰ ਹੂੰ ਹਾਂ। ਓਏ ਓਏ, ਡਿਪਰੈਸ਼ਨ ਚ ਆ ਭਾਜੀ ਬੱਚਾ ਨਾ।
ਮੈਂ ਭਾਈ
ਗੱਲ ਇਹ ਆ, ਚੱਲ ਮੇਰਾ ਪੁੱਤ ਪੁੱਤ
ਬਸ ਬਸ
ਹਾਂਜੀ।
ਠੀਕ ਆ, ਜਿਹੜੀਆਂ ਗਲਤੀਆਂ ਹੋਈਆਂ ਆਪਾਂ ਬਾਪੂ ਨਾਲ ਤੇਰੇ ਡੈਡੀ ਨਾਲ ਗੱਲ ਕਰਨੀ ਹੁਣ, ਠੀਕ ਆ?
ਰੋਣਾ ਨਹੀਂ,
ਨਹੀਂ, ਘਰ ਨਹੀਂ ਜਾਣਾ, ਘਰ
ਹੈ
ਘਰ ਨਹੀਂ ਕਹਿੰਦਾ ਜਾਣਾ,
ਨਹੀਂ।
ਘਰ ਕਦੋਂ ਨਹੀਂ ਜਾਣਾ?
ਕਹਿੰਦਾ ਮਰ ਜਾਣਾ, ਘਰ ਨਹੀਂ ਜਾਣਾ।
ਹਾਂਜੀ
ਘਰ ਨਹੀਂ ਜਾਣਾ, ਚੱਲ ਇੱਥੇ ਰਹਿਣਾ ਹੁਣ ਮੇਰੇ ਕੋਲ, ਠੀਕ ਆ? ਉਹਦਾ
ਹਾਂਜੀ।
ਚੱਲਾ
ਤੇਰੇ ਡੈਡੀ ਨਾਲ ਗੱਲ ਕਰਨੀ ਆ ਆਪਾਂ। ਨੰਬਰ
ਉਹਦਾ
ਕੋਈ ਨਹੀਂ।
ਬੋਲ, ਮੋਬਾਈਲ ਨੰਬਰ, ਮੋਬਾਈਲ ਨੰਬਰ ਬੋਲ।
ਉਹਦਾ
ਫੋਨ ਨੰਬਰ ਹੈ।
ਮੈਂ ਨੰਬਰ ਨਹੀਂ ਕਹਿੰਦਾ ਬੋਲਣਾ, ਮੈਂ ਬੋਲਣਾ ਨਹੀਂ ਕਹਿੰਦਾ ਮੈਂ।
ਨੰਬਰ ਨਹੀਂ ਹੈਗਾ? ਹੈਗਾ ਉਹਦਾ ਨੰਬਰ ਯਾਦ ਆ?
ਹੈਗਾ ਆ, ਹੈਗਾ
ਹੈਗਾ ਨੰਬਰ, ਹੈਗਾ
ਹੈਗਾ ਨੰਬਰ।
ਹੈਗਾ ਹੈ ਨਾ
ਹੈਗਾ ਨੰਬਰ।
ਚੱਲ ਮੇਰਾ ਪੁੱਤ ਜਾਵਾ, ਮੇਰਾ ਸ਼ੇਰ ਪੁੱਤ ਦੇ ਆ ਲੈ।
ਬੀਬਾ ਬੋਲ ਗਿਆ।
ਕੱਲਾ ਕੱਲਾ ਦੇਖੋ ਭੈਣਾਂ ਆ, ਤਿੰਨ
ਆਪ ਆਪ ਆਪ
ਆਪਾਂ ਤੈਨੂੰ ਆਪਣੇ ਕੋਲ ਰੱਖ ਲੈਣਾ, ਨਹੀਂ ਭੇਜਣਾ।
ਚਾਰ ਭੈਣਾਂ ਆ।
ਆਪ ਆਪਾਂ ਨਹੀਂ ਭੇਜਣਾ ਨਹੀਂ।
ਮੇਰੇ ਨਾਲ ਮੇਰੇ ਨਾਲ ਗੱਲ ਨਾ ਕਰਾਇਓ ਤੁਸੀਂ, ਕਿਹਾ
ਮਨਦੀਪ ਭਾਜੀ ਸੁਣੋ,
ਹਾਂ,
ਉੱਧਰ ਸੁੱਤੇ ਆ।
ਹਾਂ, ਮੈਂ ਕਹਿ ਦੂੰ, ਕਹਿ ਦੂੰ, ਕਹਿ ਦੂੰ।
ਹਾਂਜੀ। ਛਿਹੱਤਰ ਛੱਬੀ
ਕਹਿ ਦੂੰਗਾ
ਕਿੰਨਾ?
ਛਿਹੱਤਰ ਛੱਬੀ ਪੰਚਾਸੀ ਅੱਠ ਪੰਜ ਅਠਾਰਾਂ
ਹਾਂ, ਛੱਬੀ ਪਚਾਸੀ ਅਠਾਰਾਂ
ਕੰਮ ਨਾ ਮੇਰਾ ਪੁੱਤ।
ਪੰਤਾਲੀ ਫੋਰਟੀ ਟੂ।
ਹੈ ਫੋਰਟੀ ਟੂ। ਨਹੀਂ, ਉਹ ਪ੍ਰੋਬਲਮ ਆ ਕੋਈ ਬੱਚੇ ਨੂੰ। ਇਹ ਠੀਕ ਆ ਨੰਬਰ?
ਕੋਈ ਨਹੀਂ, ਘਬਰਾ ਪੁੱਤ, ਤੈਨੂੰ ਦਵਾਈ ਦਵਾਵਾਂਗੇ ਤੈਨੂੰ।
ਹਾਂਜੀ ਹਾਂਜੀ।
ਹਾਂ, ਨਹੀਂ ਕਰਦਾ, ਨਹੀਂ ਕਰਾਉਂਦਾ ਉਹ।
ਮੇਰੇ ਨਾਲ ਨਾ ਗੱਲ ਕਰਾਇਓ, ਉਹ ਸੁੱਤੇ ਆ।
ਹਾਂ, ਕਹਿ ਦੂੰਗਾ, ਕਹਿ ਦੂੰਗਾ ਮੇਰਾ।
ਮੈਂ ਕਿਹਾ ਇੱਥੇ ਰਹਿਣਾ ਉਹਨਾਂ ਨੇ।
ਹਾਂ, ਠੀਕ ਹੈ, ਠੀਕ ਕਹਿ ਦੂੰਗਾ।
ਠੀਕ ਹੈ।
ਇੱਥੇ
ਚੱਲ ਬੈਠ ਮੇਰਾ।
ਚੱਲ ਬਹਿ ਮੇਰਾ ਪੁੱਤ,
ਸੇਵਾ ਕਰਨੀ ਹੈ,
ਹਾਂਜੀ।
ਬਹਿ।
ਬਹਿ ਜਾ ਇੱਥੇ, ਚੱਲ ਸੇਵਾ ਕਰ, ਕੋਈ ਗੱਲ ਨਹੀਂ, ਬਹਿ ਮੇਰਾ
ਮੇਰਾ ਨਾਂ ਨਾ ਬੋਲੋ।
ਕੀ ਨਾਂ ਤੇਰੇ ਡੈਡੀ ਦਾ? ਕੀ ਨਾਂ?
ਦਵਿੰਦਰ ਭਾਜੀ,
ਸੁਭਾਸ਼।
ਸੁਭਾਸ਼ ਚੰਦ।
ਦਵਿੰਦਰ ਭਾਜੀ
ਤੇ
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਤੁਹਾਡਾ ਕੋਈ ਸਤਨਾਮ ਵੀ ਮੁੰਡਾ ਹੈਗਾ ਬੇਟਾ ਜਿਹੜਾ,
ਹਾਂਜੀ।
ਤੇ ਉਹ ਕਿੱਥੇ ਹੈ ਜੀ ਇਸ ਟਾਈਮ?
ਪਤਾ ਨੀ ਅੰਕਲ, ਚਲ ਗਿਆ ਘਰੋਂ।
ਕਿੱਦਣ ਦਾ?
ਅੱਜ ਹੀ ਗਿਆ।
ਹਾਂਜੀ, ਉਹ ਸਾਡੇ ਕੋਲ ਹੀ ਆ। ਅਸੀਂ ਸੇਵਾ ਘਰ ਗੁਰਾਸਰਾ ਸੇਵਾ ਘਰ ਤੋਂ ਬੋਲਦੇ, ਪਿੰਡ ਬਾਘਾ ਤੋਂ।
ਬਾਘਾ ਤੋਂ।
ਹਾਂ, ਬਾਗੇ ਦਸੂਹੇ ਲਾਗੇ ਹੀ ਆ, ਗੜਦੀ ਟਾਂਡੇ ਲਾਗੇ, ਗੜਦੀ ਵਾਲਾ ਲਾਗੇ। ਤੁਹਾਡਾ ਪਿੰਡ ਕਿਹੜਾ ਆ?
ਅੰਕਲ, ਤੁਹਾਡੇ ਕਟਵਾਲ।
ਤੁਹਾਡੇ ਕਟਵਾਲ ਸਹੀ ਦੱਸਦਾ। ਤੇ ਕੀ ਗੱਲ, ਇਹਨੂੰ ਪ੍ਰੋਬਲਮ ਕੀ ਆ, ਘਰੋਂ ਕਾਹਤੋਂ ਆ ਗਿਆ?
ਇਹ ਅੰਕਲ ਚੱਲ ਜਾਂਦਾ ਘਰੋਂ, ਕਿੰਨੀ ਵਾਰੀ ਦੌੜ ਗਿਆ ਘਰੋਂ, ਕਿਤੇ ਕਿਤੇ ਚੱਲ ਜਾਂਦਾ, ਫਿਰ ਵਾਪਸ ਆ ਜਾਂਦਾ ਹੈ।
ਅੱਛਾ, ਦਿਮਾਗੀ ਤੌਰ ਤੇ ਨਾ ਇਹ ਤਾਂ ਮਰਨ ਦੀਆਂ ਕਹਿ ਰਿਹਾ ਸੀਗਾ, ਜਿਵੇਂ ਲਿਆਣਾ ਨੂੰ ਤੁਰਿਆ ਸੀਗਾ ਗੱਡੀ ਵੱਲ ਨੂੰ ਹਨਾ।
ਗੱਡੀ ਦੀਆਂ ਲਾਈਨਾਂ ਲੱਗਣ
ਤੇ ਤੁਸੀਂ ਇਹਦੇ ਫਾਦਰ ਸਾਹਿਬ ਕਿੱਥੇ ਆ?
ਡੈਡੀ ਹੁਣ ਨਾ ਕੰਮ ਤੇ ਗਏ। ਮੇਰੇ ਡੈਡੀ ਹੁਣ ਨਾ ਭਾਂਡੇ ਧੋਂਦੇ ਲੋਕਾਂ ਘਰ, ਉੱਧਰ ਗਏ ਆ ਵਿਆਹ 'ਚ ਭਾਂਡੇ ਧੋਂਦੇ ਆ।
ਗਰੀਬ ਵਿਚਾਰੇ ਬਹੁਤ।
ਇਹਨੂੰ ਸ਼ਰਮ ਨੀ ਆਉਂਦੀ, ਏਦਾਂ ਕਰਦਾ ਹਮੇਸ਼ਾ। ਡੈਡੀ ਹੁਣ ਕੀ ਕਰਨ।
ਵਾਹਿਗੁਰੂ। ਇਹਦੇ ਨਾ ਦਿਮਾਗੀ ਤੌਰ ਤੇ ਨਾ ਜਦੋਂ ਕੰਮ ਵੀ ਜਾਂਦਾ, ਇਹਨੂੰ ਚੈੱਕ ਕਰਾਇਆ ਇਹਨੂੰ ਦਵਾਈ ਦਵਾਈ?
ਚੱਲਦਾ।
ਹਾਂਜੀ।
ਡੈਡੀ ਹੁਣ ਸਭ ਕੁਛ ਇਹਦੇ ਵਾਸਤੇ ਕਰਦੇ ਪਏ ਆ ਫਿਰ ਮਤਲਬ ਸਾਨੂੰ ਵੀ ਲੱਗਦਾ, ਰਾਤੀ ਮੇਰੇ ਨਾਲ ਵੀ ਲੜ ਕੇ ਲੜਿਆ ਇਹ ਤੇ ਸਵੇਰੇ ਚਲਾ ਗਿਆ।
ਹੂੰ ਤੁਸੀਂ ਕਿੰਨੇ ਭਰਾ ਆ?
ਅਸੀਂ ਦੋ ਭੈਣਾਂ, ਇੱਕ ਭਰਾ ਸਾਡਾ, ਇੱਕ ਇੱਕ ਭਰਾ ਆ, ਉਹ ਵੀ ਏਦਾਂ ਦਾ।
ਹੂੰ ਚਲੋ, ਜਦੋਂ ਤੁਹਾਡੇ ਫਾਦਰ ਉਹਦੇ ਗੱਲ ਕਰਾਇਓ, ਠੀਕ ਹੈ?
ਡੈਡੀ ਹੁਣ ਨੂੰ ਕਹਿੰਦੇ ਰਾਤ ਆਣਾ ਨਹੀਂ, ਮੈਂ ਚਾਚੀ ਦੀ ਕੁੜੀ ਨਾਲ ਇੱਕ ਸੁੱਤੀ ਐ।
ਚਲੋ ਸਵੇਰੇ ਗੱਲ ਕਰਾ ਦਿਓ।
ਤਾਂ ਸਵੇਰੇ ਕਰਾ ਦਿਓ।
ਠੀਕ।
ਹਾਂਜੀ, ਸਵੇਰੇ ਕਰਾ।
ਉਹ ਤਾਂ ਆਹ ਤੇਰੇ ਕਿੰਨਾ ਦੁਖੀ ਆ ਉਹ, ਕਿੰਨਾ ਤੇਰੇ ਦੁਖੀ ਹੈ।
ਹਾਂ। ਨਹੀਂ ਨਹੀਂ, ਮੈਂ ਨਹੀਂ ਕਰਦਾ, ਨਹੀਂ ਮੈਂ ਨਹੀਂ ਕਰਦਾ।
ਨਹੀਂ ਤਾਂ
ਕੀ ਗੱਲ ਕੀ ਹੈ, ਕਾਹਤੋਂ ਤੋਂ?
ਨਹੀਂ, ਮੈਂ ਤਾਂ ਸਾਲ ਬਾਅਦ ਚੱਲ ਜਾਵਾਂਗਾ ਇੱਕ ਦੋ ਵਾਰੀ।
ਹਾਂ,
ਏਦਾਂ ਨਹੀਂ।
ਇਦਾਂ ਪੁੱਤ ਫਿਰ ਕਿੱਦਾਂ ਹੱਲ ਹੋਊਗਾ? ਕੱਲਾ ਕੱਲਾ ਤੂੰ ਹੈਗਾ ਆ, ਭੈਣਾਂ ਵੀ
ਜਿਹੜੇ ਨੰਗ ਹੁੰਦੇ ਆ, ਉਹ ਵੀ ਘਰ ਮਾਂ ਪਿਓ ਨੂੰ ਛੱਡੀ ਕੇ ਜਾਂਦੇ ਆ।
ਇਹਦੇ ਪਤਾ ਦਿਮਾਗੀ ਗੱਲ ਪਹੁੰਚੀ ਨਿਹੰਗ ਸਿੰਘ ਬਣਨਾ ਵਾ,
ਨਿਆਣੇ ਗੱਲ ਪਹੁੰਚ ਗਈ ਆ ਦਿਮਾਗ ਦੇ।
ਨਿਹੰਗ ਸਿੰਘ ਬਣਨਾ ਵਾ। ਇੱਕੋ ਟੀਚਾ ਤੁਹਾਨੂੰ ਦੱਸੀ ਜਾਂਦਾ, ਕਹਿੰਦਾ ਜਾਂ ਮਰਨਾ ਸੀ ਮੈਂ ਤੇ ਜਾਂ ਮੈਨੂੰ ਤੂੰ ਟੱਕਰ ਗਿਆ।
ਹਾਂ,
ਨਿਹੰਗ ਸਿੰਘ ਬਣਨਾ।
ਨਿਹੰਗ ਸਿੰਘ ਬਣਨਾ। ਹੁਣ ਵਾਲ ਕੱਟ ਨਹੀਂ ਕਟਾਣੇ ਹੈ?
ਨਹੀਂ ਨਹੀਂ,
ਪਰਨਾ ਕਿੱਥੋਂ ਬਣਾਇਆ?
ਬਾਲ ਕਿੰਨਾ ਚਿਰ ਹੋ ਗਿਆ ਕੇਸ ਰੱਖੇ ਨੂੰ?
ਕਦੀ।
ਕਿੰਨਾ ਚਿਰ ਹੋ ਗਿਆ ਕੇਸ ਰੱਖੇ ਨੂੰ?
ਹਾਂਜੀ, ਹਲੇ ਹੁਣ ਨਹੀਂ ਰੱਖਦੇ ਜਰਾ।
ਉਹ ਤਾਂ ਇਦਾਂ ਤੇਰੇ ਡੈਡੀ ਤੰਗ ਹੁੰਦੇ ਆ, ਫਿਰ ਉਹਨਾਂ ਦਾ ਕੀ ਪਰਿਵਾਰ ਦਾ ਹੈ?
ਹਾਂ।
ਜੇ ਆਪਣੇ ਮਾਂ-ਬਾਪ ਹੀ ਤੰਗ ਰਹੇ ਤਾਂ ਕਿੱਦਾਂ ਹੋਊਗਾ ਹੱਲ ਪੁੱਤ ਦਾ? ਉਦਾਂ ਅੰਮ੍ਰਿਤ ਤੈਨੂੰ ਛਕਾ ਦਾਂਗੇ, ਪਰ ਤੈਨੂੰ ਘਰ ਜਾਣਾ ਪੈਣਾ।
ਤੈਨੂੰ ਸਰਦਾਰ ਬਣਨ ਨੂੰ ਰੋਕਣਗੇ, ਤੈਨੂੰ ਰੋਕਣਗੇ ਨਹੀਂ।
ਅੰਮ੍ਰਿਤ ਛਕਾ ਦਾਂਗੇ, ਸਿੰਘ ਸਜਾ ਦਾਂਗੇ, ਠੀਕ ਆ?
ਜੇ ਤੈਨੂੰ ਉਹ ਕਹਿਣਗੇ
ਉਹਨਾਂ ਸਿੰਘ ਸਜਾਂਗੇ ਆਣਾ ਆਉਣ ਜਾ ਕੇ।
ਹੈਂ, ਫੇਰ ਚੱਲ ਜੂੰਗਾ ਸਿੰਘ ਸਾਜ ਕੇ ਜਦੋਂ ਹੈ
ਹਾਂਜੀ, ਫਿਰ ਤੁਹਾਡੇ ਕੋਲ ਵੀ ਆ ਜਾਏਗਾ, ਫਿਰ ਤੁਹਾਡੇ ਕੋਲ ਵੀ ਆ ਜਾਏਗਾ।
ਮੇਰੇ ਕੋ ਵੀ ਆ ਜਾਈਂ, ਪਰ ਘਰ ਤਾਂ ਜਾਣਾ ਹੀ ਆ ਫਿਰ ਪੁੱਤ।
ਹਾਂਜੀ।
ਘਰ ਤਾਂ ਆਪਣਾ ਮਾਂ-ਬਾਪ ਭੈਣਾਂ ਵੀ ਹੈਗੀਆਂ ਹਨਾ, ਉਹਨਾਂ ਕੋਲ ਜਾਣਾ ਹੀ ਆ, ਠੀਕ ਆ?
ਹਾਂਜੀ।
ਸਿੰਘ ਸਜਾ ਦਾਂਗੇ ਤੇਰੇ ਬਾਪ ਬਾਪ ਨਾਲ ਗੱਲ ਹੈ
ਸਾਲ ਤੱਕ ਚਲਾ ਦਾਂਗੇ, ਸਾਲ ਤੱਕ।
ਸਾਲ ਤੱਕ।
ਹਾਂਜੀ।
ਅੱਛਾ, ਤੂੰ ਤੱਕ ਕੇ ਆਇਆ, ਸਾਲ ਇੱਕ ਘਰੋਂ ਬਾਹਰ ਹੀ ਰਹਿਣਾ ਹੈ।
ਹਾਂ। ਹਾਂਜੀ।
ਟਕਸਾਲ ਕਹਿੰਦਾ ਪਿਆ, ਤੁਸੀਂ ਸਮਝੇ ਨਹੀਂ ਗੱਲ।
ਟਕਸਾਲ 'ਚ ਜਾਣਾ?
ਟਕਸਾਲ 'ਚ ਜਾਣਾ ਕਹਿੰਦਾ,
ਹਾਂਜੀ ਹਾਂਜੀ।
ਅੱਛਾ,
ਸਿੰਘ ਸਜਣਾ ਕਹਿੰਦਾ ਬਸ।
ਚੱਲ ਕੋਈ ਨਹੀਂ, ਕਰਦੇ ਪਹਿਲਾਂ ਪਾਠ ਕਰਨਾ ਸਿੱਖ ਪੁੱਤ।
ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ ਰੋਜ਼, ਪਾਠ ਕਰਨਾ ਸਿੱਖ ਲੈ।
ਪੁੱਤ ਮਰਿਆਦਾ ਪਹਿਲਾਂ ਕਰ, ਅੰਮ੍ਰਿਤ ਇਦਾਂ ਥੋੜਾ ਛਕ ਹੋਣਾ ਹੈ।
ਮੈਨੂੰ ਪੰਜਾਬੀ ਨਹੀਂ ਆਉਂਦੀ। ਪੰਜਾਬੀ
ਪਹਿਲਾਂ ਵਾਹਿਗੁਰੂ ਵਾਹਿਗੁਰੂ ਕਰਨਾ ਸਿੱਖਣਾ ਨਾ।
ਹਿੰਦੀ ਆਉਂਦੀ, ਅੰਗਰੇਜ਼ੀ, ਹਿੰਦੀ ਕੀ ਆਉਂਦਾ?
ਪੜ੍ਹਿਆ ਨਹੀਂ
ਮੈਂ ਦਸ ਪੜ੍ਹਿਆ।
ਆਪਣਾ ਪਰਸ ਕੱਢ, ਟਾਈਮ ਚੱਲਣ ਡਿਆ, ਆਪਣਾ ਪਰਸ ਕੱਢ ਕੇ
ਤੇ ਪੰਜਾਬੀ ਤਾਂ ਪੜ੍ਹਨੀ ਆਉਂਦੀ ਉਹ ਦਸਵੀਂ ਚ।
ਬਾਣੀ ਆਉਂਦੀ।
ਦਿਖਾ। ਇਹਦਾ ਪਰਸ ਦੇਖੋ, ਮਾਇਆ ਵੀ ਹੈਗੀ ਥੋੜੀ ਬਹੁਤੀ, ਦੋ ਤਿੰਨ ਨੰਬਰ ਲਿਖੇ ਆ, ਉਹ ਸਾਰੇ ਸ- ਨਿਹੰਗ ਸਿੰਘਾਂ ਦੇ ਨੰਬਰ ਆ।
ਹੂੰ ਹੂੰ
ਉਹ ਕਹਿੰਦੇ ਬਾਬਾ ਜੀ ਅਸੀਂ ਇਹਨੂੰ ਕਿਹਾ ਕਿ ਤੂੰ ਸਿੰਘ ਸੱਜ, ਕਹਿੰਦਾ ਨਾ, ਤੂੰ ਮਰਿਆਦਾ 'ਚ ਰੱਖਣਾ ਉਹਨੂੰ।
ਹੂੰ ਹੂੰ
ਦਿਖਾ ਪਰਸ ਖੋਲ ਕੇ।
ਪਰ ਡਿਪਰੈਸ਼ਨ ਚ ਹੈ।
ਡਿਪਰੈਸ਼ਨ ਚ ਆ ਬੱਚਾ, ਡਿਪਰੈਸ਼ਨ ਚ ਆ।
ਡਿਪਰੈਸ਼ਨ ਇਹਨੂੰ ਜਦੋਂ ਤੋਰਦਾ ਨੇ
ਇਹਨੂੰ ਅਸਲ ਦੇ ਵਿੱਚ ਨਾ ਮਰਿਆਦਾ ਪੁੱਤ ਪਹਿਲਾਂ ਅੰਮ੍ਰਿਤ ਇਦਾਂ ਨਹੀਂ ਪੁੱਤ ਛਕਿਆ ਜਾਂਦਾ, ਪਹਿਲਾਂ
ਇਹ ਚੰਗਾ ਹੋ ਗਿਆ ਤੁਸੀਂ ਫੜ ਲਿਆ, ਜੋ ਕੁਛ ਨਹੀਂ ਕਰ ਸਕਦਾ।
ਹਾਂਜੀ।
ਮਰਿਆਦਾ ਆਪਾਂ ਨੂੰ ਹਨਾ ਫੋਲੋ ਕਰਨੀ ਪੈਣੀ ਹੈ।
ਆ ਖੋਲ ਕੇ ਦਿਖਾ ਕੀ ਕੀ ਇਹਦੇ ਵਿੱਚ।
ਮਹੀਨਾ ਕੁ ਮਹੀਨਾ ਕੁ ਮੈਂ ਫੁੱਲ ਨਾ ਜਪੂਗਾ, ਫਿਰ ਛਕਾ ਦੋ।
ਮਹੀਨਾ ਨਾਮ ਨਹੀਂ ਜਪਣਾ ਪੁੱਤ, ਇੱਕ ਸਾਲ ਨਾਮ ਜਪ, ਫਿਰ ਹੌਲੀ ਹੌਲੀ ਤੈਨੂੰ ਗੁਰੂ ਦੇ ਲੜ ਲਾਵਾਂਗੇ ਆਪਾਂ।
ਹਾਂ ਹਾਂ, ਇਦਾਂ ਪੁੱਤ ਅੰਮ੍ਰਿਤ ਨਹੀਂ ਛਕਣਾ ਪੁੱਤ।
ਹਾਂਜੀ ਹਾਂਜੀ ਹਾਂਜੀ।
ਆ ਫੋਟੋਆਂ ਤੇਰੀਆਂ ਹੈਂ? ਆ ਤੇਰੀਆਂ ਫੋਟੋਆਂ। ਚਲਾ ਟਿਕਟਾਂ ਕਿੱਥੇ ਦੀਆਂ ਰੱਖੀਆਂ?
ਬਾਬਾ ਲੋ ਜਾ ਬਾਬਾ
ਫੋਟੋਆਂ ਹੀ ਬਹੁਤ ਰੱਖੀਆਂ ਪੁੱਤ ਨੇ। ਸੌ ਰੁਪਏ ਘਰੋਂ ਲੈ ਗਿਆ,
ਨਹੀਂ ਦੋਸਤ।
ਦੋਸਤਾਂ ਨੇ ਦਿੱਤਾ। ਲੈ ਫੜ। ਸਾਡਾ ਵੀਰ ਸਤਨਾਮ ਸਿੰਘ ਜਿਹੜਾ ਕਿ ਪਿੰਡ ਸਹੀ ਦੱਸਿਆ, ਪਿੰਡ ਦਾ ਸੰਪਰਕ ਵੀ ਹੋ ਗਿਆ, ਨੰਬਰ ਦੱਸ ਦਿੱਤਾ ਗਿਆ। ਤੇ ਬਾਕੀ ਉਹੀ ਗੱਲ, ਡਰ ਲੱਗਦਾ ਵੀ ਜਿਹੜਾ ਹੁਣ ਅਸੀਂ ਚਾਰ ਦਿਨਾਂ ਬਾਅਦ ਇੱਕ ਲਾਸ਼ ਲੱਭ ਕੇ ਹਟੇ ਆ ਤੇ ਅਕਸ਼ੇ ਕੁਮਾਰ ਦੀ, ਜਿਹੜੀ ਦੀ ਵੀ ਮਤਲਬ ਨਹੀਂ ਰਿਹਾ, ਉਹ ਵੀ ਇਦਾਂ ਹੀ ਡਿਪਰੈਸ਼ਨ 'ਚ ਜਾ ਕੇ ਜਿਹਨੇ ਛਾਲ ਮਾਰ ਦਿੱਤੀ ਦਰਿਆ ਦੇ ਵਿੱਚ। ਉਹਦੇ ਮਾਂ-ਬਾਪ ਅੱਜ ਦੇਖੇ ਨਹੀਂ ਸੀ ਜਾਂਦੇ, ਮਾਂ ਜਿਵੇਂ ਰੋ ਰਹੀ ਸੀ, ਮਨ ਬੜਾ ਖਰਾਬ ਹੋਇਆ। ਇਵੇਂ ਹੀ ਇਹ ਬੱਚਾ ਆ, ਇੱਕੀ ਸਾਲ ਸੇਮ ਉਮਰ ਹੋਈ ਆ, ਉਵੇਂ ਹੀ ਕਹਿ ਰਿਹਾ ਵੀ ਮੈਂ ਘਰ ਨਹੀਂ ਜਾਣਾ, ਮੈਂ ਅੰਮ੍ਰਿਤ ਛਕਣਾ, ਮੈਂ ਸਿੰਘ ਸਜਣਾ। ਚਲੋ ਪਰਿਵਾਰ ਨਾਲ ਗੱਲ ਕਰਦੇ ਆ, ਜੋ ਵੀ ਜਿੱਦਾਂ ਵੀ ਹੈਗੀ ਆ, ਭੈਣ ਨਾਲ ਗੱਲਬਾਤ ਹੋਈ ਆ।
ਪਾਠ ਕਰ।
ਤੇ ਬਾਕੀ ਧੰਨਵਾਦ ਸਾਰੀ ਸੰਗਤ ਦਾ, ਮੇਰੇ ਵੱਡੇ ਭਰਾ ਦਵਿੰਦਰ ਸਿੰਘ ਮੂਣਕ ਦਾ, ਭਾਈ ਸਾਹਿਬ ਦਾ, ਜਿਹੜੇ ਟਾਈਮ ਰਹਿੰਦੇ ਲੈ ਆਏ, ਨਹੀਂ ਤਾਂ ਕੋਈ ਨਾ ਕੋਈ ਭਾਜੀ ਉੱਥੇ ਰਾਤ ਰਹਿ ਜਾਂਦਾ ਤੇ ਉਦਾਂ ਕੋਈ ਨਾ ਕੋਈ ਗਲਤ ਹੱਥਾਂ 'ਚ ਚੱਲ ਜਾਂਦਾ।
ਉੱਥੇ ਬਿਲਕੁਲ ਗਲਤ, ਉਹੀ ਤਾਂ ਗੱਲ ਮਾਫ।
ਇੱਕ ਇਹ ਬੜਾ ਇੱਕ ਤਾਂ ਮਾਸੂਮ ਆ ਭਾਜੀ, ਇਹਨੂੰ ਵਿਚਾਰੇ ਨੂੰ ਕੀ ਲਾ ਕੇ ਜਿੱਧਰ ਮਰਜ਼ੀ ਲਾ ਲਾ ਭਾਜੀ, ਕੰਮ ਲਾ ਰੱਖਣਾ ਸੀ ਇਹਨੂੰ ਬੰਦਿਆਂ ਨੇ, ਇਹਨੂੰ ਥੋੜੋ ਕਹਿਣਾ, ਇਹਨੇ ਵਿਚਾਰੇ ਨੇ ਕਹਿਣਾ ਜੋ ਮੈਂ।
ਹਾਂ।
ਠੀਕ ਆ ਸੰਗਤ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।